ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ। ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵਾਂ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦੇ ਹਨ। ਸੋ ਮਹਾਰਾਜ ਦੀਨ ਦੁਨੀ ਦੇ ਮਾਲਕ ਨੇ ਮਿਹਰਾਂ ਕੀਤੀਆਂ ਹਨ, ਤਰਸ ਕੀਤਾ ਹੈ। ਜੋ ਖਾਲਸਾ ਜੀ ਇਹ ਦਿਨ ਸੁਭਾਗਾ ਸਾਨੂੰ ਪ੍ਰਾਪਤ ਹੋਇਆ, ਇਹ ਦਿਨ ਖੁਸ਼ੀਆਂ ਭਰਿਆ ਮਹਾਰਾਜ ਨੇ ਸਾਡੀ ਜ਼ਿੰਦਗੀ ਵਿੱਚ ਭੇਜਿਆ ਹੈ। ਤੇ ਖਾਲਸਾ ਜੀ ਆਪਾਂ ਕਿੰਨੇ ਚੋਜ ਦਿਨ ਵਿੱਚ ਕੀਤੇ, ਕਈਆਂ ਨੂੰ ਮਿਲੇ, ਕਈਆਂ ਦੇ ਨਾਲ ਨਵੇਂ ਰਿਸ਼ਤੇ ਜੁੜੇ, ਕਈਆਂ ਦੇ ਨਾਲ ਖਾਲਸਾ ਜੀ ਪ੍ਰੇਮ ਬਣ ਆਇਆ, ਕਈਆਂ ਨਾਲ ਵਪਾਰਕ ਸਾਂਝ ਪੈ ਗਈ। ਖਾਲਸਾ ਜੀ ਆਪਣੇ ਬੱਚਿਆਂ ਵਾਸਤੇ ਕੁਛ ਨਵਾਂ ਕੀਤਾ, ਕੋਈ ਕਮਾਈ ਕਰਕੇ ਲਿਆਏ। ਇਹ ਸਾਰਾ ਕੁਛ ਜੋ ਵੀ ਕੁਝ ਹੋਇਆ ਮਹਾਰਾਜ ਦੀ ਰਜ਼ਾ ਵਿੱਚ ਹੋਇਆ। ਤੇ ਸਤਿਗੁਰਾਂ ਦਾ ਸ਼ੁਕਰਾਨਾ ਕਰਨਾ ਸਾਡਾ ਪਹਿਲਾ ਫਰਜ਼ ਹੈ। ਸ਼ਾਮ ਵੇਲੇ ਖਾਲਸਾ ਜੀ ਜਦੋਂ ਆਪਾਂ ਕਿਰਤ ਬਿਰਤ ਤੋਂ ਘਰੇ ਮੁੜਦੇ ਹਾਂ ਤੇ ਸਾਡਾ ਫਰਜ਼ ਬਣਦਾ ਹੈ ਕਿ ਮਹਾਰਾਜ ਜੀਆਂ ਦਾ ਸ਼ੁਕਰ ਕਰੀਏ ਕਿ ਹੇ ਸੱਚੇ ਪਾਤਸ਼ਾਹ, ਤੁਹਾਡੀ ਕਿਰਪਾ ਦੇ ਨਾਲ ਦਿਨ ਬਤੀਤ ਹੋਇਆ ਹੈ, ਤੁਹਾਡੀ ਕਿਰਪਾ ਦੇ ਨਾਲ ਮਹਾਰਾਜ ਸੰਸਾਰਿਕ ਧੰਦਿਆਂ ਨੂੰ ਜਿਉਣ ਵਾਸਤੇ ਜੋ ਮਾਇਆ ਚਾਹੀਦੀ ਹੈ ਉਹ ਪ੍ਰਾਪਤ ਹੋਈ ਹੈ। ਆਪ ਜੀ ਦੀ ਕਿਰਪਾ ਦੇ ਨਾਲ ਮਹਾਰਾਜ ਸਰੀਰ ਜਿਹੜਾ ਹੈ ਉਹ ਤੰਦਰੁਸਤ ਬਣਿਆ ਰਿਹਾ, ਆਪ ਨੇ ਮਿਹਰਾਂ ਕੀਤੀਆਂ ਹਨ। ਆਪ ਜੀ ਦਾ ਕੋਟਾਨ ਕੋਟ ਸ਼ੁਕਰ ਸ਼ੁਕਰਾਨਾ ਹੈ ਪਿਆਰੇ ਜੀ। ਮਹਾਰਾਜ ਆਪ ਜੀ ਨੇ ਰਿਜ਼ਕ ਦਿੱਤਾ ਹੈ, ਆਪ ਜੀ ਨੇ ਸਰੀਰ ਦਿੱਤਾ ਹੈ, ਆਪ ਜੀ ਨੇ ਹੀ ਭੈਣ ਭਾਈ ਸਾਕ ਸੰਬੰਧੀ ਮਹਾਰਾਜ ਕਹਿੰਦੇ ਬਖਸ਼ੇ ਹਨ। ਸੋ ਖਾਲਸਾ ਜੀ ਸਤਿਗੁਰਾਂ ਦਾ ਸ਼ੁਕਰ ਕਰਨ ਵਾਲਾ ਮਨੁੱਖ ਰੱਜ ਜਾਂਦਾ ਹੈ ਮਾਇਆ ਵਾਲੀ ਤ੍ਰਿਸ਼ਨਾ ਵਾਲੀ ਅੱਗ ਤੋਂ। ਉਹਦੇ ਅੰਦਰ ਸੰਤੁਸ਼ਟੀ ਆ ਜਾਂਦੀ ਹੈ, ਸਬਰ ਸੰਤੋਖ ਆ ਜਾਂਦਾ ਹੈ, ਦੈਵਿਕ ਗੁਣ ਆ ਜਾਂਦੇ ਹਨ, ਉਹਦੇ ਅੰਦਰ ਸਤਿਗੁਰਾਂ ਨਾਲ ਪ੍ਰੀਤ ਭਾਵਨਾ ਆ ਜਾਂਦੀ ਹੈ ਤੇ ਉਹਦਾ ਪਾਰ ਉਤਾਰਾ ਅੰਤ ਵੇਲੇ ਹੋ ਜਾਂਦਾ। ਸੋ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਭਾਈ ਹਰ ਵੇਲੇ ਵਾਹਿਗੁਰੂ ਜੀ ਦਾ ਨਾਮ ਜਪਦੇ ਰਹਿਣਾ ਚਾਹੀਦਾ, ਕਿਉਂਕਿ ਅੱਗੇ ਬਹੁਤ ਭਿਆਨਕ ਜਿਹੜਾ ਖਾਲਸਾ ਜੀ ਦਲਦਲ ਭਰਿਆ ਰਸਤਾ ਹੈ ਜਦੋਂ ਸਾਨੂੰ ਜਮ ਲੈ ਕੇ ਤੁਰਦੇ ਹਨ। ਜੇ ਤੇ ਨਾਮ ਜਪਦੇ ਹੋਵਾਂਗੇ, ਅਭਿਆਸ ਕਰਦੇ ਹੋਵਾਂਗੇ, ਫਿਰ ਤੇ ਸਤਿਗੁਰੂ ਜੀ ਲੈਣ ਆਉਣਗੇ, ਸਤਿਗੁਰੂ ਜੀਆਂ ਦੇ ਪਿਆਰੇ ਲੈਣ ਆਉਣਗੇ। ਜੇ ਨਾਮ ਨਾ ਜਪਿਆ ਖਾਲਸਾ ਜੀ, ਵਾਹਿਗੁਰੂ ਜੀ ਦਾ ਨਾਮ ਹੀ ਨਾ ਧਿਆਇਆ, ਤੇ ਫਿਰ ਜਮ ਲੈਣ ਵਾਸਤੇ ਆਉਂਦੇ ਆ। ਤੇ ਜਿਨ੍ਹਾਂ ਨੂੰ ਫਿਰ ਜਮ ਲੈਣ ਵਾਸਤੇ ਆਉਂਦੇ ਆ ਖਾਲਸਾ ਜੀ, ਗਲ ਵਿੱਚ ਪਾ ਲੈਂਦੇ ਆ ਸੰਗਲ ਤੇ ਅੱਗੇ ਲਾ ਲੈਂਦੇ ਆ, ਫਿਰ ਧੂੰਦੇ ਜਾਂਦੇ ਆ, ਕੁੱਟਦੇ ਜਾਂਦੇ ਆ, ਮਾਰਦੇ ਜਾਂਦੇ ਆ, ਭੁੱਖਿਆਂ ਤਿਹਾਇਆਂ ਦੁੱਖ ਤਕਲੀਫਾਂ ਖਾਲਸਾ ਜੀ ਉਦੋਂ ਪ੍ਰਾਪਤ ਹੁੰਦੀਆਂ ਸਾਡੇ ਸੂਖਸ਼ਮ ਸਰੀਰ ਨੂੰ। ਤੇ ਫਿਰ ਐਸੀ ਮਾਰ ਸਾਨੂੰ ਪੈਂਦੀ ਹੈ, ਉਹ ਮਾਰ ਖਾਂਦਿਆਂ ਖਾਂਦਿਆਂ ਅਸੀਂ ਖਾਲਸਾ ਜੀ ਪਰਲੋਕ ਦਾ ਜਿਹੜਾ ਰਸਤਾ ਹੈ ਉਹ ਤੈਅ ਕਰਦੇ ਹਾਂ।
ਸੋ ਇਸੇ ਕਰਕੇ ਗੁਰਮੁਖ ਕਹਿੰਦੇ ਹਨ, ਸਤਿਗੁਰੂ ਜੀ ਮਹਾਰਾਜ ਕਹਿੰਦੇ ਆ, ਭਾਈ ਭਲਿਓ ਪੁਰਸ਼ੋ, ਪਰਮੇਸ਼ਰ ਦਾ ਨਾਮ ਜਪਿਆ ਕਰੋ, ਜਿਹੜੇ ਨਾਮ ਨੇ ਤੁਹਾਡੀ ਰੱਖਿਆ ਕਰਨੀ ਹੈ। ਸ਼੍ਰੀ ਰਾਮ ਨਾਮਾ ਉਚਰ ਮਨਾ, ਆਗੈ ਜਮ ਦਲ ਬਿਖਮ ਘਣਾ। ਜਿਹੜਾ ਅੱਗੇ ਖਾਲਸਾ ਜੀ ਸੰਸਾਰ ਸਮੁੰਦਰ ਤੋਂ ਜੋ ਅੱਗੇ ਜਾਣ ਵਾਲਾ ਰਸਤਾ ਹੈ, ਉਹਦੇ ਸਾਹਮਣੇ ਜਮਰਾਜ ਦੀ ਭਾਰੀ ਤਗੜੀ ਫੌਜ ਖਲੋਤੀ ਹੈ, ਭਾਵ ਮੌਤ ਹੈ ਖਾਲਸਾ ਜੀ। ਤੇ ਮਹਾਰਾਜ ਕਹਿੰਦੇ ਹਨ, ਹੇ ਮਨਾ, ਪਰਮੇਸ਼ਰ ਦਾ ਨਾਮ ਸਿਮਰਿਆ ਕਰ, ਕਿਉਂਕਿ ਉਹੀ ਬਚਾਵੇਗਾ। ਨਹੀਂ ਤੇ ਖਾਲਸਾ ਜੀ ਪੰਜ ਵੈਰੀ ਸਾਡੇ ਹਨ ਜੋ ਕਾਮਾਦਾਇਕ ਹਨ ਜਾਂ ਕਾਮ ਵਾਸ਼ਨਾ ਵਾਲੇ ਹਨ ਜਾਂ ਵਿਕਾਰ ਹਨ। ਇਵੇਂ ਉਹ ਜਿਹੜੇ ਸਾਡੇ ਵੈਰੀ ਹਨ, ਸਾਨੂੰ ਲੁੱਟਦੇ ਹਨ। ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਬਚਨ ਕਰਦੇ, ਅਵਰ ਪੰਚ ਹਮ ਏਕ ਜਨਾ, ਕਿਉ ਰਾਖੋ ਘਰ ਬਾਹਰ ਮਨਾ। ਕਿ ਮਹਾਰਾਜ ਮਨ ਨੂੰ ਮੱਤ ਦੇ ਰਹੇ ਕਿ ਮਨਾ, ਇਹ ਮੇਰੇ ਜਿਹੜੇ ਵੈਰੀ ਹਨ ਪੰਜ, ਇਹ ਤੇਰੇ ਸਰੀਰ ਅੰਦਰ ਹਨ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਜਣੇ ਹਨ ਤੇ ਤੂੰ ਹੈ ਇਕੱਲਾ। ਤੇ ਖਾਲਸਾ ਜੀ ਪੰਜ ਜਣੇ ਪੰਜ ਵੱਡੇ ਵੈਰੀ ਹਨ ਤੇ ਇਹਦੇ ਅੰਦਰ ਇਹ ਇਕੱਲਾ ਹੈ, ਜਿਹਨੂੰ ਆਪਾਂ ਖਾਲਸਾ ਜੀ ਜਿੰਦ ਕਹਿੰਦੇ ਹਾਂ, ਆਤਮਾ ਕਹਿੰਦੇ ਹਾਂ। ਤੇ ਇਹ ਜਿਹੜਾ ਖਾਲਸਾ ਜੀ ਕਿਉਂ ਰਾਖੋ ਘਰ ਬਾਹਰ ਮਨਾ, ਕਹਿੰਦੇ ਕਿ ਜਿਹੜੇ ਘਰ ਵਿੱਚ ਖਾਲਸਾ ਜੀ ਸਾਰੇ ਬੰਦੇ ਦੇ ਭਲੇ ਸ਼ੁਭ ਗੁਣ ਹੁੰਦੇ ਆ, ਚੰਗੇ ਕਰਮ ਹੁੰਦੇ ਆ, ਚੰਗੇ ਪਿੱਛੇ ਬੀਜੇ ਹੋਏ ਪੁੰਨ ਹੁੰਦੇ ਆ, ਉਹ ਇਹ ਖਾਲਸਾ ਜੀ ਪੰਜੇ ਵੈਰੀ ਚੁਰਾਉਂਦੇ ਆ, ਲੁੱਟਦੇ ਆ। ਮਾਰੇ ਲੂਟੇ ਨੀਤ ਨੀਤ, ਕਿਸ ਆਗੈ ਕਰੀ ਪੁਕਾਰ ਜਨਾ। ਕਿ ਮਹਾਰਾਜ ਕਹਿੰਦੇ ਪੰਜੇ ਤੈਨੂੰ ਨਿੱਤ ਹੀ ਲੁੱਟਦੇ ਆ, ਨਿੱਤ ਹੀ ਅੰਦਰੋਂ ਅੰਦਰੀ ਮਾਰੀ ਜਾਂਦੇ ਆ, ਤੇ ਕਿਹਦੇ ਅੱਗੇ ਪੁਕਾਰ ਕਰੇਗਾ, ਕਿਹਦੇ ਅੱਗੇ ਜਾ ਕੇ ਸ਼ਿਕਾਇਤ ਕਰੇਗਾ? ਇਹ ਤੇ ਤੈਨੂੰ ਲੁੱਟੀ ਜਾਂਦੇ ਆ, ਤੇਰੇ ਸ਼ੁਭ ਗੁਣਾਂ ਨੂੰ ਲੁੱਟੇ ਜਾਂਦੇ ਆ। ਕਈ ਵਾਰ ਬੰਦਾ ਕਹਿੰਦਾ ਨਾ ਕਿ ਫਲਾਣਾ ਬੰਦਾ ਤੇ ਬੜਾ ਸਾਧ ਸੀ, ਫਲਾਣਾ ਬੰਦਾ ਤੇ ਬਹੁਤ ਚੰਗਾ ਸੀ, ਨੇਕ ਸੀ, ਪਤਾ ਨਹੀਂ ਇਹਨੂੰ ਕਿਉਂ ਕੀ ਹੋ ਗਿਆ, ਗੁੱਸਾ ਵੀ ਬੜਾ ਕਰਦਾ, ਮਾੜਾ ਵੀ ਬੜਾ ਬੋਲਦਾ। ਉਹ ਖਾਲਸਾ ਜੀ ਕਾਮਾਦਾਇਕ ਜਿਹੜੇ ਹੁੰਦੇ ਸਾਡੇ ਵੈਰੀ, ਸਾਡੇ ਵਿਕਾਰ, ਉਹ ਜਦੋਂ ਕਿਸੇ ਬੰਦੇ ਦੇ ਅੰਦਰ ਹੈਵੀ ਹੋ ਜਾਂਦੇ ਆ ਤੇ ਫਿਰ ਉਹਦੇ ਚੰਗੇ ਗੁਣ ਜਿਹੜੇ ਆ ਖਤਮ ਹੋ ਜਾਂਦੇ ਆ। ਤੇ ਕਿਉਂਕਿ ਮਹਾਰਾਜ ਕਹਿੰਦੇ ਹਰ ਬਿਸਰਤ ਸਦਾ ਖੁਆਰੀ, ਵਾਹਿਗੁਰੂ ਜੀ ਨੂੰ ਜਦੋਂ ਭੁਲਾ ਦਿੰਦੇ ਹਾਂ ਫਿਰ ਖੁਆਰੀ ਸਦਾ ਸਦਾ ਲਈ ਸਾਡੇ ਪੱਲੇ ਪੈਂਦੀ ਹੈ। ਤੇ ਇਸ ਕਰਕੇ ਮਹਾਰਾਜ ਸਾਨੂੰ ਸਮਝਾਉਂਦੇ ਆ ਕਿ ਭਾਈ ਭਲਿਓ ਪੁਰਸ਼ੋ, ਤੁਹਾਨੂੰ ਇਹ ਲੁੱਟ ਰਹੇ ਆ, ਇਹ ਜਿੰਨੇ ਵੀ ਚੋਰ ਹਨ, ਠੱਗ ਹਨ, ਤੁਹਾਨੂੰ ਅੰਦਰੋਂ ਅੰਦਰੀ ਲੁੱਟੀ ਜਾ ਰਹੇ ਆ ਤੇ ਤੁਹਾਨੂੰ ਸਮਝ ਨਹੀਂ ਆ ਰਹੀ, ਤੁਸੀਂ ਕਿਹਦੇ ਅੱਗੇ ਜਾ ਕੇ ਸ਼ਿਕਾਇਤ ਕਰੋਗੇ ਵੀ ਸਾਨੂੰ ਬਚਾਓ। ਸੋ ਮਹਾਰਾਜ ਕਹਿੰਦੇ ਉਸਾਰ ਮੜੋਲੀ ਰਾਖੈ ਦੁਆਰਾ, ਭੀਤਰ ਬੈਠੀ ਸਾਤ ਨਾ। ਕਿ ਵਾਹਿਗੁਰੂ ਪਰਮੇਸ਼ਰ ਨੇ ਖਾਲਸਾ ਜੀ ਇਹ ਮੜੋਲੀ ਭਾਵ ਇੱਕ ਸਰੀਰ ਬਣਾਇਆ ਸਾਡਾ, ਇਹਦੇ ਵਿੱਚ ਖਾਲਸਾ ਜੀ 10 ਦਰਵਾਜ਼ੇ ਲਾਏ ਹਨ, ਕੰਨ, ਨੱਕ, ਮੂੰਹ, ਇੱਦਾਂ ਖਾਲਸਾ ਜੀ 10 ਦਰਵਾਜ਼ੇ ਹਨ। ਤੇ ਪਰਮੇਸ਼ਰ ਦੇ ਹੁਕਮ ਅਨੁਸਾਰ ਹੀ ਖਾਲਸਾ ਜੀ ਭੀਤਰ ਬੈਠੀ ਸਾਤ ਧਨਾ, ਧਨਾ ਭਾਵ ਜੀਵ ਇਸਤਰੀ, ਜੀਵ ਇਸਤਰੀ ਭਾਵ ਆਤਮਾ।
ਇਹ ਮਹਾਰਾਜ ਨੇ ਮੜੋਲੀ ਘੜ ਦਿੱਤੀ ਹੈ ਖਾਲਸਾ ਜੀ, ਮੱਠ ਘੜ ਦਿੱਤਾ ਹੈ ਸਰੀਰ, ਇਹਦੇ ਵਿੱਚ 10 ਦਰਵਾਜ਼ੇ ਲਾ ਦਿੱਤੇ ਹਨ ਤੇ ਇਹਦੇ ਵਿੱਚ ਖਾਲਸਾ ਜੀ ਜਿੰਦ ਇਸਤਰੀ ਜਿਹੜੀ ਬਿਠਾ ਦਿੱਤੀ ਹੈ। ਅੰਮ੍ਰਿਤ ਕੇਲ ਕਰੇ ਨਿਤ ਕਾਮਣ ਅਵਰ ਲੁਟੇਨ ਸੋ ਪੰਚ ਜਨਾ। ਤੇ ਪਰ ਇਹ ਜਿਹੜੀ ਜੀਵ ਇਸਤਰੀ ਆ, ਇਹਨੂੰ ਲੱਗਦਾ ਕਿ ਮੈਂ ਸਦਾ ਹੀ ਇੱਥੇ ਜੀਂਦੀ ਰਹਿਣਾ, ਸਦਾ ਹੀ ਇਸ ਸਰੀਰ ਵਿੱਚ ਹੀ ਰਹੂੰਗੀ, ਤੇ ਤਾਂ ਕਰਕੇ ਦੁਨੀਆ ਦੇ ਚੋਜ ਤਮਾਸ਼ੇ ਵੇਖਣ ਲੱਗ ਪੈਂਦੀ ਆ। ਤੇ ਖਾਲਸਾ ਜੀ ਜਿਹੜੇ ਪੰਜ ਵੈਰੀ ਨੇ ਉਹ ਇਹਨੂੰ ਲੁੱਟੀ ਜਾਂਦੇ, ਇਹਨੂੰ ਪਤਾ ਹੀ ਨਹੀਂ ਲੱਗਦਾ। ਢਾਹੇ ਮੜੋਲੀ ਲੁੱਟਿਆ ਦੇਹੁਰਾ ਸਾ ਧਨ ਪਕੜੀ ਏਕ ਜਨਾ। ਜਦੋਂ ਫਿਰ ਖਾਲਸਾ ਜੀ ਜਮਾਂ ਦੀ ਫੌਜ ਆ ਜਾਂਦੀ ਹੈ, ਜਮ ਆ ਜਾਂਦੇ ਹਨ, ਮੌਤ ਆ ਜਾਂਦੀ ਹੈ, ਫਿਰ ਉਹ ਕਹਿੰਦੇ ਆ ਵੀ ਇਹਨਾਂ ਨੇ ਢਾਹੇ ਮੜੋਲੀ, ਮੜੋਲੀ ਭਾਵ ਮੱਠ ਸਰੀਰ, ਕਹਿੰਦੇ ਦੇਹੁਰਾ ਮੰਦਰ ਇਹ ਲੁੱਟਿਆ ਜਾਂਦਾ ਹੈ, ਮੰਦਰ ਰੂਪੀ ਜਿਹੜਾ ਸਰੀਰ ਹੈ ਇਹਨੂੰ ਲੁੱਟ ਲੈਂਦੇ ਨੇ ਆ ਕੇ ਜਮ। ਤੇ ਖਾਲਸਾ ਜੀ ਜੀਵ ਇਸਤਰੀ ਜਿਹੜੀ ਪਿੱਛੇ ਹੁੰਦੀ ਆ ਉਹ ਕੱਲੀ ਫੜੀ ਜਾਂਦੀ ਹੈ, ਪੰਜੇ ਹੀ ਚੋਰ ਭੱਜ ਜਾਂਦੇ ਆ। ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਛਿਪ ਜਾਂਦੇ ਆ, ਨੱਠ ਜਾਂਦੇ ਆ। ਫਿਰ ਖਾਲਸਾ ਜੀ ਜੀਵ ਇਸਤਰੀ ਨੂੰ ਜਿਹੜੇ ਜਮ ਹਨ ਉਹ ਸੰਗਲ ਪਾ ਲੈਂਦੇ ਆ, ਅੱਗੇ ਲਾ ਲੈਂਦੇ ਆ ਤੇ ਫਿਰ ਕੁੱਟਦੇ ਮਾਰਦੇ ਜਾਂਦੇ ਆ। ਸੋ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਆ, ਕਾਮਣ ਲੋੜੈ ਸੋਇਨਾ ਰੂਪਾ, ਮਿੱਤਰ ਲੋੜੇਨ ਸੁਖਾ ਦਾਤਾ। ਜਿਹੜੀ ਖਾਲਸਾ ਜੀ ਆਪਣੀ ਵਹੁਟੀ ਹੁੰਦੀ ਹੈ, ਘਰ ਵਾਲੀ ਹੁੰਦੀ ਹੈ, ਮਹਾਰਾਜ ਕਹਿੰਦੇ ਕਾਮਨ ਲੋੜੈ ਸੋਇਨਾ ਰੂਪਾ, ਜਿਹੜੀ ਘਰ ਵਾਲੀ ਵਹੁਟੀ ਹੈ ਉਹ ਸਾਰੀ ਉਮਰ ਸੋਨੇ ਦੇ ਚਾਂਦੀ ਦੇ ਗਹਿਣੇ ਮੰਗਦੀ ਰਹਿੰਦੀ ਆ ਬੰਦੇ ਕੋਲੋਂ। ਤੇ ਜਿਹੜੇ ਸੰਬੰਧੀ ਹਨ, ਮਿੱਤਰ ਲੋੜੇਨ ਸੁਖਾ ਦਾਤਾ, ਜਿਹੜੇ ਸੰਬੰਧੀ ਹਨ, ਮਿੱਤਰ ਹਨ, ਉਹ ਖਾਣ ਪੀਣ ਦੇ ਪਦਾਰਥ ਮੰਗਦੇ ਰਹਿੰਦੇ ਬੰਦੇ ਕੋਲੋਂ। ਇਹੋ ਹੀ ਕਾਰਨ ਹੈ ਨਾ ਵੀ ਸਾਡੀ ਘਰ ਵਾਲੀ ਨੂੰ ਮੈਂ ਚੰਗੀਆਂ ਚੀਜ਼ਾਂ ਲੈ ਕੇ ਦੇਵਾਂ, ਜਾਂ ਮੇਰੇ ਸਾਕ ਸੰਬੰਧੀ ਮਿੱਤਰ ਉਹ ਉਹਨਾਂ ਨੂੰ ਮੈਂ ਚੰਗਾ ਖਵਾਵਾਂ, ਕਿਤੇ ਕੋਈ ਮੇਰਾ ਨੱਕ ਨਾ ਕਹਿ ਲਾਹ ਜਾਵੇ, ਵੀ ਭਾਵ ਮੇਰਾ ਨੱਕ ਨਾ ਵੱਢਿਆ ਜਾਵੇ, ਇਸੇ ਕਰਕੇ ਕਰਦੇ ਆ ਨਾ। ਤੇ ਪਰ ਮਹਾਰਾਜ ਕਹਿੰਦੇ ਨਾਨਕ ਪਾਪ ਕਰੇ ਤਿਨ ਕਾਰਨ ਜਾਸੀ ਜਮਪੁਰ ਬਾਦਾਤਾ। ਇਹਨਾਂ ਆਪਣੇ ਧੀਆਂ ਪੁੱਤਰਾਂ ਵਾਸਤੇ, ਆਪਣੀ ਘਰਵਾਲੀ ਵਾਸਤੇ, ਆਪਣੇ ਸਾਕ ਸੰਬੰਧੀਆਂ ਨੂੰ ਸਾਂਭਣ ਦੇ ਵਾਸਤੇ ਜਿਹੜੇ ਆਪਾਂ ਪਾਪ ਕਰ ਲੈਂਦੇ ਹਾਂ, ਫਿਰ ਆਖਰ ਨੂੰ ਖਾਲਸਾ ਜੀ ਉਹ ਪਾਪਾਂ ਦਾ ਬੋਝ ਸਾਡੇ 'ਤੇ ਪੈਂਦਾ ਤੇ ਫਿਰ ਉਹ ਸਾਨੂੰ ਜਮਾਂ ਦੀ ਮਾਰ ਝੱਲਣੀ ਪੈਂਦੀ ਹੈ। ਤੇ ਮਹਾਰਾਜ ਸਾਨੂੰ ਕਹਿੰਦੇ ਭਲਿਓ ਪੁਰਸ਼ੋ, ਆਹ ਤੁਹਾਡੀ ਜ਼ਿੰਦਗੀ ਹੈ। ਸੋ ਸ਼੍ਰੀ ਰਾਮ ਨਾਮਾ ਉਚਰ ਮਨਾ, ਭਾਈ ਰੱਬ ਰੱਬ ਕਰਿਆ ਕਰੋ, ਰੱਬ ਰੱਬ ਕੀਤਿਆਂ ਸਦਾ ਸਦੀਵੀ ਸੁੱਖ ਪ੍ਰਾਪਤ ਹੁੰਦੇ ਆ। ਸੋ ਬਿਨਾਂ ਵਾਹਿਗੁਰੂ ਜੀ ਦੇ ਨਾਮ ਤੋਂ ਸੁੱਖ ਨਹੀਂ ਪ੍ਰਾਪਤ ਹੋ ਸਕਦੇ। ਮਹਾਰਾਜ ਕਿਰਪਾ ਕਰਨ ਸਾਨੂੰ ਮੱਤ ਆ ਜਾਵੇ। ਜਿਵੇਂ ਆਪ ਸੰਗਤਾਂ ਨੂੰ ਪਤਾ ਹੈ, 2 ਤਰੀਕ ਨੂੰ ਆਪਾਂ ਕੱਲ੍ਹ ਖਾਲਸਾ ਜੀ ਧੀਆਂ ਦੇ ਆਨੰਦ ਕਾਰਜ 15 ਕੀਤੇ, ਉਹਦੇ ਵਿੱਚ ਵਿਅਸਤ ਸਾਂ, ਤਾਂ ਕਰਕੇ ਵੀਡੀਓ ਨਹੀਂ ਪਾ ਹੋਈ। ਅੱਜ ਫਿਰ ਅੱਖਾਂ ਦਾ ਕੈਂਪ ਸੀਗਾ ਤੇ ਖਾਲਸਾ ਜੀ ਕੁਝ 72-73 ਜਾਣਿਆਂ ਦਾ ਆਪਰੇਸ਼ਨ ਹੋਣਾ ਹੈ ਲੁਧਿਆਣੇ, ਉਹਨਾਂ ਨੂੰ ਭੇਜਿਆ, ਫ੍ਰੀ ਉਹਨਾਂ ਦਾ ਆਪਰੇਸ਼ਨ ਅੱਖਾਂ ਦਾ ਹੋਣਾ। ਸਤਿਗੁਰਾਂ ਨੇ ਸੇਵਾ ਲਈ ਬਹੁਤ ਮਹਾਰਾਜ ਨੇ ਕਿਰਪਾ ਕੀਤੀ ਤੇ ਖਾਲਸਾ ਜੀ 2000 ਤੋਂ 2500 ਦੇ ਕਰੀਬ ਸੰਗਤ ਸੀ ਆਨੰਦ ਕਾਰਜਾਂ ਦੇ ਵੇਲੇ, ਜਦੋਂ ਜਿਹੜੀ ਨਾਲ ਹੀ ਆਈ ਸੀ। ਏਡਾ ਮਹਾਰਾਜ ਨੇ ਭੰਡਾਰਾ ਭਰਿਆ।
ਤੇ ਸਤਿਗੁਰਾਂ ਨੇ ਆਪ ਹੀ ਮਿਹਰਾਂ ਵਰਤਾ ਕੇ ਕਾਰਜ ਸਫਲੇ ਕੀਤੇ ਆ। ਤੇ ਆਪ ਸੰਗਤਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸੇਵਾ ਭੇਜੀ ਸੀ, ਮਹਾਰਾਜ ਉਹਨਾਂ ਨੂੰ ਬਹੁਤਾ ਬਖਸ਼ਣ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਸਦਕਾ ਜੋ ਆਈ ਹੈ। ਤੇ ਖਾਲਸਾ ਜੀ, ਹੱਡ ਬੀਤੀ ਦਾਸ ਨੂੰ ਇੱਕ ਮਾਤਾ ਜੀ ਨੇ ਸੁਣਾਉਣਾ ਕੀਤੀ, ਮੈਂ ਉਹਨਾਂ ਦੇ ਘਰ ਗਿਆ ਸਾਂ ਤੇ ਉਹਨਾਂ ਨੇ ਸੁਣਾਈ ਤੇ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਉਹਨਾਂ 'ਤੇ ਕਿਰਪਾ ਹੋਈ। ਖਾਲਸਾ ਜੀ, ਬਹੁਤ ਗਰੀਬ ਪਰਿਵਾਰ ਹੈ, ਦੋ ਕੁੜੀਆਂ ਵਿਆਹ ਦਿੱਤੀਆਂ, ਹੁਣ ਦੋਵੇਂ ਜੀਅ ਰਹਿੰਦੇ ਆ ਤੇ ਬਹੁਤ ਗਰੀਬੀ ਘਰ ਦੇ ਵਿੱਚ। ਮਾਤਾ ਜੀ ਕੋਲੋਂ ਵੀ ਕੰਮ ਨਹੀਂ ਹੁੰਦਾ ਤੇ ਬਾਪੂ ਜੀ ਕੋਲੋਂ ਵੀ ਨਹੀਂ ਹੁੰਦਾ, ਤੇ ਮੁੰਡਾ ਉਹਨਾਂ ਦਾ ਅਮਲੀ ਹੈ, ਉਹ ਘਰੇ ਨਹੀਂ ਵੜਦਾ। ਤੇ ਖਾਲਸਾ ਜੀ, ਕੰਮ ਨਹੀਂ ਹੁੰਦਾ, ਪੈਸਾ ਧੇਲਾ ਕਿਤਿਓਂ ਨਹੀਂ ਸੀ ਆਉਂਦਾ, ਕੰਮ ਵਿਚਾਰੇ ਹੁਣ ਕਰਨ ਜੋਗੇ ਨਹੀਂ ਸੀਗੇ। ਤੇ ਮਹਾਰਾਜ ਨੇ ਕੋਈ ਖੇਡ ਵਰਤਾਉਣੀ, ਸਤਿਗੁਰਾਂ ਨੇ ਕਿਰਪਾ ਕੀਤੀ ਤੇ ਮਹਾਰਾਜ ਨੇ ਮਿਹਰ ਕੀਤੀ ਤੇ ਦਾਸਾਂ ਦੇ ਹਿੱਸੇ ਉਹ ਸੇਵਾ ਆਈ। ਪਰ ਉਹਦੇ ਪਿੱਛੇ ਇੱਕ ਹੱਡ ਬੀਤੀ ਉਹਨਾਂ ਨੇ ਸੁਣਾਉਣਾ ਕੀਤੀ ਮਾਤਾ ਜੀ। ਤੇ ਮਾਤਾ ਜੀ ਦੱਸਦੇ ਕਿ ਪੁੱਤਰ, ਬਹੁਤ ਹੀ ਜ਼ਿਆਦਾ ਅਸੀਂ ਤੰਗ ਹੋ ਗਏ ਸਾਂ, ਜਿਹਦੇ ਕੋਲ ਮੰਗਦੇ ਸਾਂ ਅੱਗੋਂ ਧੱਕਾ ਮਾਰ ਦਿੰਦਾ ਸੀ, ਮਾੜਾ ਬੋਲਦਾ ਸੀ। ਤੇ ਮਹਾਰਾਜ ਨੇ ਕਿਰਪਾ ਕੀਤੀ, ਹੁਣ ਸਤਿਗੁਰਾਂ ਨੇ ਰੋਟੀ ਦਿੱਤੀ ਆ। ਤੇ ਮਾਤਾ ਜੀ ਕਹਿੰਦੇ ਇੱਦਾਂ ਮੈਂ ਦਰ ਦਰ ਤੋਂ ਰੋਟੀ ਮੰਗਣੀ ਤੇ ਫਿਰ ਕੋਈ ਆਟਾ ਕਿਸੇ ਨੇ ਦੇਣਾ, ਕਿਸੇ ਨੇ ਪੈਸਾ ਦੇਣਾ, ਉਹਦਾ ਸਮਾਨ ਲਿਆਉਣਾ ਤੇ ਬਣਾ ਕੇ ਖਾਣਾ। ਤੇ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ ਕੋਈ ਕਿਰਪਾ ਵਰਤੀ, ਸਤਿਗੁਰਾਂ ਨੇ ਮਿਹਰ ਕੀਤੀ ਤੇ ਕਾਰਜ ਸਫਲੇ ਹੋਏ। ਮਾਤਾ ਜੀ ਕਹਿੰਦੇ ਮੈਂ ਨਾ ਪੁੱਤਰ, ਮੈਨੂੰ ਦੱਸਦੇ ਆ, ਕਿਉਂਕਿ ਦਾਸ ਉਹਨਾਂ ਦੇ ਘਰ ਖਾਲਸਾ ਜੀ ਰਾਸ਼ਨ ਪਾਣੀ ਦੇਣ ਗਿਆ ਸੀ, ਨਾਲੇ ਪੈਸੇ ਵੀ ਦੇ ਕੇ ਆਇਆ। ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡਾ ਰਾਸ਼ਨ ਪਾਣੀ ਦੀ ਜਿਹੜੀ ਸੇਵਾ ਉਹ ਦਾਸ ਕਰੇਗਾ। ਇੱਕ ਦੁਕਾਨ 'ਤੇ ਗੱਲ ਕਰ ਆਇਆ ਸਾਂ ਤੇ ਉਹ ਉਹਨੂੰ ਰਾਸ਼ਨ ਦਿਆ ਕਰਨਗੇ, ਜਿੰਨਾ ਮਾਤਾ ਮਰਜ਼ੀ ਲੈ ਲਵੇ। ਦੋ ਜਾਣੇ ਨੇ, ਕੋਈ ਬਹੁਤਾ ਨਹੀਂ ਉਹਨਾਂ ਨੇ ਖਾਣਾ, ਪਰ ਪੱਕੀ ਸੇਵਾ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦੀ ਲਾ ਦਿੱਤੀ। ਫਿਰ ਉਹਨਾਂ ਨੇ ਦੱਸਿਆ ਕਿ ਬਾਬਾ ਦੀਪ ਸਿੰਘ ਸਾਹਿਬ ਨੇ ਕਿਵੇਂ ਕਿਰਪਾ ਕੀਤੀ। ਕਹਿੰਦੇ ਪੁੱਤਰ, ਮੈਂ ਨਾ ਕਿਸੇ ਦੇ ਘਰ, ਸਾਡੇ ਪਿੰਡ ਵਿੱਚ ਹੀ ਇੱਕ ਘਰ ਹੈ ਜ਼ਿਮੀਂਦਾਰਾਂ ਦਾ, ਤੇ ਉਹਨਾਂ ਦੇ ਘਰ ਮੈਂ ਗਈ ਤੇ ਉਹਨਾਂ ਦੀ ਨਾ ਬਜ਼ੁਰਗ ਮਾਈ ਬਹੁਤ ਘੱਟ ਬੋਲਦੀ ਸੀ, ਮਾਲਾ ਹੀ ਫੇਰਦੀ ਰਹਿੰਦੀ ਸੀ। ਉਹਨੂੰ ਮੈਂ ਕਦੇ ਨਹੀਂ ਸੀ ਮਿਲੀ, ਦੂਰੋਂ ਵੇਖਦੀ ਹੁੰਦੀ ਸਾਂ ਮੰਜੇ 'ਤੇ ਬੈਠੀ। ਕਹਿੰਦੇ ਇੱਕ ਦਿਨ ਮੈਂ ਗਈ ਉਹਨਾਂ ਦੇ ਘਰੋਂ ਪੈਸੇ ਮੰਗਣ ਵਾਸਤੇ ਤੇ ਉਹਨੇ ਮੈਨੂੰ ਆਪਣੇ ਕੋਲ ਆਵਾਜ਼ ਮਾਰ ਲਈ। ਮੈਂ ਉਹਦੇ ਕੋਲ ਗਈ ਤੇ ਮੈਨੂੰ ਕਹਿੰਦੀ ਵੀ ਕੀ ਕਰਨ ਆਈ ਆ? ਤੇ ਕਹਿੰਦੇ ਵੀ ਮੈਂ ਤੇ ਮੰਗਣ ਵਾਸਤੇ ਆਈ ਆ ਵੀ ਕੋਈ ਰੋਟੀ ਟੁੱਕ ਮੈਨੂੰ ਵੀ ਮਿਲ ਜਾਵੇ। ਤੇ ਉਹ ਕਹਿੰਦੇ ਮਾਤਾ ਕਹਿਣ ਲੱਗੀ, ਕਿਉਂਕਿ ਆਪੋ ਆਪਣੇ ਬੰਦਿਆਂ ਦਾ ਪਤਾ ਹੁੰਦਾ, ਉਹ ਮਾਤਾ ਕਹਿੰਦੀ ਇਹ ਤੇ ਭੁੱਖੇ ਨੰਗੇ, ਇਹਨਾਂ ਨੇ ਤੈਨੂੰ ਕੀ ਦੇਣਾ। ਤੇ ਕਹਿੰਦੀ ਮੈਂ ਕਿਹਾ ਵੀ ਏਡੀ ਵੱਡੀ ਕੋਠੀ ਪਾਈ, ਇੰਨਾ ਕੰਮ ਕਾਜ ਆ। ਕਹਿੰਦੀ ਉਹ ਕੰਮ ਕਾਜ ਮਹਾਰਾਜ ਦੀ ਕਿਰਪਾ ਦੇ ਨਾਲ ਵਾ, ਪਰ ਇਹਨਾਂ ਦੇ ਦਿਲ ਹੈ ਨਹੀਂ ਨਾ, ਤੈਨੂੰ ਕੁਝ ਨਹੀਂ ਦੇਣਾ, ਤੇ ਤੂੰ ਮੇਰਾ ਬਚਨ ਮੰਨ। ਤੇ ਉਹ ਮੈਨੂੰ ਕਹਿੰਦੇ ਵੀ ਮੈਂ ਕੀ ਕਰਾਂ? ਕਹਿੰਦੇ ਤੂੰ ਨਾ ਧੰਨ ਬਾਬਾ ਦੀਪ ਸਿੰਘ ਅੱਗੇ ਅਰਦਾਸ ਕਰਿਆ ਕਰ, ਕਿਹਾ ਕਰ ਬਾਬਾ ਦੀਪ ਸਿੰਘ ਸਾਹਿਬ ਕਿਰਪਾ ਕਰੋ, ਮੇਰੀ ਗਰੀਬੜੀ ਦੀ ਬਾਂਹ ਫੜੋ, ਮੈਨੂੰ ਰਿਜ਼ਕ ਰੋਟੀ ਜੋਗੀ ਕਰ ਦਿਓ, ਇੱਦਾਂ ਅਰਦਾਸ ਕਰਿਆ ਕਰ। ਤੇ ਉਹ ਮਾਤਾ ਜੀ ਕਹਿੰਦੇ ਵੀ ਮੈਂ ਚਲੋ ਮਹਾਰਾਜ ਦੀ ਕਿਰਪਾ ਨਾਲ ਹੁਣ ਬਾਬਾ ਦੀਪ ਸਿੰਘ ਸਾਹਿਬ ਨੂੰ ਕੌਣ ਨਹੀਂ ਜਾਣਦਾ। ਮਾਤਾ ਕਹਿੰਦੀ ਮੈਂ ਉਹਦਾ ਬਚਨ ਮੰਨਿਆ, ਉਹਦੇ ਕੋਲ ਪੈਸੇ ਉਹਨੇ ਮੈਨੂੰ ਆਪਣੀ ਚੁੰਨੀ ਦੇ ਨਾਲ ਖੋਲ੍ਹ ਕੇ ਦਿੱਤੇ, ਮੈਨੂੰ ਕਹਿੰਦੀ ਜਾ ਪ੍ਰਸ਼ਾਦਾ ਪਾਣੀ ਛਕ ਲਿਓ, ਤੇ 1000 ਰੁਪਈਆ ਉਹਨੇ ਮੈਨੂੰ ਦਿੱਤਾ।
ਮੈਂ ਘਰ ਆ ਗਈ ਅਤੇ ਕਹਿੰਦੀ ਘਰੇ ਆ ਕੇ ਮੈਂ ਨਾ ਉਹਦੀ ਗੱਲ ਹੀ ਮੇਰੇ ਜ਼ਿਹਨ 'ਚ ਬਹਿ ਗਈ ਵੀ ਮੈਂ ਕਿਹਾ ਬਾਬਾ ਦੀਪ ਸਿੰਘ ਸਾਹਿਬ ਜੀ, ਵੀ ਮਹਾਰਾਜ ਸਾਡੀ ਹਾਲਤ ਵੇਖੋ, ਅਸੀਂ ਵੀ ਇਸੇ ਧਰਤੀ 'ਤੇ ਰਹਿੰਦੇ ਹਾਂ ਜਿੱਥੇ ਇੰਨੇ ਇੰਨੇ ਅਮੀਰ ਲੋਕ ਨੇ, ਜਿਨ੍ਹਾਂ ਨੂੰ ਤੁਸੀਂ ਇੰਨਾ ਕੁਝ ਦਿੰਦੇ ਹੋ। ਇੱਦਾਂ ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਮਾਤਾ ਕਹਿੰਦੀ ਮੈਂ ਅਰਦਾਸ ਕੀਤੀ ਕਿ ਬਾਬਾ ਦੀਪ ਸਿੰਘ ਸਾਹਿਬ ਜੀ, ਦੁਨੀਆ ਸਾਰੀ ਨੂੰ ਤੁਸੀਂ ਦਿੰਦੇ ਹੋ, ਮੈਨੂੰ ਵੀ ਦਿਓ, ਮੇਰੇ 'ਤੇ ਵੀ ਕਿਰਪਾ ਕਰੋ। ਕਹਿੰਦੀ ਮੈਂ ਨਾ ਉਹ ਮਾਤਾ ਦੇ ਕੋਲ ਜਾਣ ਲੱਗ ਪਈ, ਮੈਨੂੰ ਉਹ ਕਹਿੰਦੀ ਵੀ ਤੂੰ ਸਵੇਰੇ ਉੱਠ ਕੇ ਨਾ ਵਾਹਿਗੁਰੂ ਵਾਹਿਗੁਰੂ ਕਰਿਆ ਕਰਨਾ ਅਤੇ ਜਦੋਂ 15-20 ਮਿੰਟ ਅੱਧਾ ਘੰਟਾ ਕਰ ਲਿਆ, ਫਿਰ ਅਰਦਾਸ ਕਰਿਆ ਕਰ, ਬਾਬਾ ਦੀਪ ਸਿੰਘ ਸਾਹਿਬ ਕਿਰਪਾ ਕਰੋ ਮੈਨੂੰ ਰਿਜ਼ਕ ਦਿਓ, ਮੈਨੂੰ ਰਿਜ਼ਕ ਖਾਣ ਕਰ ਕਮਾਉਣ ਜੋਗੀ ਕਰ ਦਿਓ, ਇੱਦਾਂ ਅਰਦਾਸ ਕਰਿਆ ਕਰ। ਮਾਤਾ ਜੀ ਕਹਿੰਦੇ ਮੈਂ ਵਾਹਿਗੁਰੂ ਵਾਹਿਗੁਰੂ ਕਰਨਾ, ਇੱਕ ਦਿਨ 10 ਮਿੰਟ 20 ਮਿੰਟ ਅੱਧਾ ਘੰਟਾ ਵਾਹਵਾ ਚਿਰ ਮਹਾਰਾਜ ਕਹਿੰਦੀ ਜੀ ਮੇਰਾ ਲੱਗ ਗਿਆ ਅਤੇ ਮੈਂ ਆਪਣੇ ਘਰ ਵਾਲੇ ਨੂੰ ਵੀ ਕਹਿਣਾ ਤੂੰ ਵੀ ਕਰਿਆ ਕਰ। ਕਹਿੰਦੀ ਇੱਕ ਦਿਨ ਨਾ ਮੈਂ ਰੋ ਕੇ ਅਰਦਾਸ ਕੀਤੀ, ਉਸ ਦਿਨ ਘਰੇ ਕੁਝ ਨਹੀਂ ਸੀਗਾ, ਕਿ ਮਹਾਰਾਜ ਜੇ ਇੱਦਾਂ ਰੱਖਣਾ ਫਿਰ ਚੁੱਕ ਲੈ, ਫਿਰ ਕੀ ਫਾਇਦਾ। ਅਤੇ ਖਾਲਸਾ ਜੀ ਜਿੱਦਣ ਮਾਤਾ ਨੇ ਅਰਦਾਸ ਕੀਤੀ ਨਾ, ਉੱਦਣ ਹੀ ਇੱਕ ਸੰਗਤ 'ਚੋਂ ਸਿੰਘ ਸੀ, ਉਹਨੇ ਮੈਨੂੰ ਫੋਨ ਕੀਤਾ ਵੀ ਇੱਦਾਂ ਇੱਦਾਂ ਸਾਡੇ ਪਿੰਡ ਨਾ ਇੱਕ ਮਾਤਾ ਆ ਅਤੇ ਉਹ ਵਿਚਾਰੀ ਕੋਲੇ ਰਿਜ਼ਕ ਪਾਣੀ ਹੈ ਨਹੀਂ, ਮੁੰਡਾ ਉਹਦਾ ਅਮਲੀ, ਉਹ ਘਰੇ ਨਹੀਂ ਵੜਦਾ ਅਤੇ ਉਹ ਦੋਵੇਂ ਜੀਅ ਵਿਚਾਰੇ ਕੰਮ ਕਰਨ ਜੋਗੇ ਨਹੀਂ ਗੇ, ਅਤੇ ਜੇ ਉਹਨਾਂ ਦੀ ਕੋਈ ਤੁਸੀਂ ਮਦਦ ਕਰ ਸਕੋ। ਅਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਉਸ ਦਿਨ ਉਸੇ ਏਰੀਏ ਦੇ ਵਿੱਚ ਸੀਗਾ ਅਤੇ ਖਾਲਸਾ ਜੀ ਮੈਂ ਫੋਨ ਕਰਕੇ ਉਹ ਭਾਈ ਸਾਹਿਬ ਨੂੰ ਪੁੱਛ ਗਿੱਛ ਕੇ ਸਾਰਾ ਅਤੇ ਉਹ ਬਜ਼ੁਰਗਾਂ ਦੇ ਘਰ ਗਿਆ ਅਤੇ ਮਾਤਾ ਜੀ ਮੈਨੂੰ ਅੱਗੇ ਟੱਕਰੇ ਅਤੇ ਮੈਂ ਉਹਨਾਂ ਨੂੰ ਰਾਸ਼ਨ ਪਾਣੀ ਜਦੋਂ ਦੇ ਕੇ ਆਇਆ ਨਾ, ਸਾਰੀ ਰਸਤ ਬਸਤ ਦੇ ਕੇ ਆਇਆ। ਅਤੇ ਖਾਲਸਾ ਜੀ ਉਹ ਮਾਤਾ ਦੇ ਬੋਲ ਸੀਗੇ ਕਿ ਵੇ ਮੈਂ ਪੁੱਤਰ ਅੱਜ ਹੀ ਬਾਬਾ ਦੀਪ ਸਿੰਘ ਸਾਹਿਬ ਨੂੰ ਕਹਿ ਕੇ ਹਟੀ ਹਾਂ ਕਿ ਮਹਾਰਾਜ ਜੇ ਰਿਜ਼ਕ ਨਹੀਂ ਦੇਣਾ, ਰੋਟੀ ਨਹੀਂ ਦੇਣੀ ਤਾਂ ਫਿਰ ਸਾਨੂੰ ਚੁੱਕ ਹੀ ਲਾ, ਫਿਰ ਅਸੀਂ ਇੱਥੇ ਕੀ ਕਰਨ ਨੂੰ ਬੈਠੇ ਹਾਂ, ਅਤੇ ਸਾਡੇ 'ਤੇ ਕੋਈ ਕਿਰਪਾ ਕਰ, ਜੇ ਸਾਨੂੰ ਕੁਝ ਦੇਣਾ ਹੈ ਤਾਂ ਦੇ, ਜੇ ਅਸੀਂ ਸਾਨੂੰ ਇੱਦਾਂ ਹੀ ਰੱਖਣਾ ਤਾਂ ਫਿਰ ਤੂੰ ਸਾਨੂੰ ਲੈ ਜਾ ਇੱਥੋਂ, ਅਸੀਂ ਕਿਹਦੇ ਸਹਾਰੇ ਹਾਂ। ਕਹਿੰਦੀ ਮੈਂ ਜੇ ਅਰਦਾਸ ਕੀਤੀ ਤਾਂ ਖਾਲਸਾ ਜੀ ਸੱਚ ਜਾਣਿਓ ਉੱਦਣ ਹੀ ਮੈਨੂੰ ਉਹ ਵੀਰ ਦਾ ਫੋਨ ਆ ਗਿਆ, ਉੱਦਣ ਹੀ ਆਪਾਂ ਉੱਥੇ ਪਹੁੰਚ ਗਏ। ਬਾਬਾ ਦੀਪ ਸਿੰਘ ਸਾਹਿਬ ਨੇ ਏਡੀ ਛੇਤੀ ਉਹਨਾਂ ਦੀ ਸੁਣੀ ਵੀ ਸਾਨੂੰ ਪ੍ਰੇਰ ਕੇ ਆਪਣੇ ਉੱਥੇ ਮਹਾਰਾਜ ਨੇ ਸੇਵਾ 'ਚ ਲਾ ਲਿਆ। ਅਤੇ ਮਾਤਾ ਵੀ ਖੁਸ਼ ਹੋ ਗਈ, ਕਹਿੰਦੀ ਪੋਤੇ ਬਾਬਾ ਦੀਪ ਸਿੰਘ ਸਾਹਿਬ ਨੇ ਤੁਹਾਨੂੰ ਭੇਜਿਆ। ਅਤੇ ਉਹ ਕਹਿੰਦੀ ਤੁਹਾਨੂੰ ਕਿੱਦਾਂ ਪਤਾ ਲੱਗਾ ਮੇਰੇ ਘਰ ਦਾ, ਕਿਹਨੇ ਦੱਸਿਆ? ਸਾਰਾ ਇੱਦਾਂ ਪਤਾ ਲੱਗਿਆ, ਅਸੀਂ ਆਖਿਆ ਵੀ ਇੱਦਾਂ ਇੱਦਾਂ ਸਾਨੂੰ ਪਤਾ ਲੱਗਾ। ਕਹਿੰਦੀ ਪੁੱਤ ਮੈਂ ਤਾਂ ਕਦੀ ਕਿਸੇ ਨੂੰ ਕਿਹਾ ਹੀ ਨਹੀਂ ਵੀ ਮੈਂ ਇੱਦਾਂ। ਅਤੇ ਉਹ ਖਾਲਸਾ ਜੀ ਸ਼ਹੀਦਾਂ ਨੇ ਏਡੀ ਵੱਡੀ ਕਿਰਪਾ ਵਰਤਾਈ, ਏਡੀ ਮਿਹਰ ਕੀਤੀ ਕਿ ਮਾਤਾ ਦਾ ਜਿਹੜਾ ਖਾਲਸਾ ਜੀ ਉਹ ਕੀਤਾ ਅਰਦਾਸਾ ਸੀ ਉਹ ਸ਼ਹੀਦਾਂ ਤੱਕ ਪਹੁੰਚਿਆ ਅਤੇ ਸ਼ਹੀਦਾਂ ਨੇ ਦਾਸਾਂ ਦੀ ਸੇਵਾ ਲਾਤੀ ਵੀ ਉਹਨਾਂ ਦੀ ਸੇਵਾ ਕਰਕੇ ਆਓ। ਅਸੀਂ ਮਹਾਰਾਜ ਦੀ ਕਿਰਪਾ ਸਦਕਾ, ਸ਼ਹੀਦਾਂ ਦੀ ਕਿਰਪਾ ਮਿਹਰ ਸਦਕਾ ਉਹਦੇ ਘਰ ਰਾਸ਼ਨ ਦੇਣ ਚਲੇ ਗਏ। ਫਿਰ ਖਾਲਸਾ ਨੇ ਪੱਕਾ ਹੀ ਰਾਸ਼ਨ ਉਹਨਾਂ ਦੇ ਘਰ ਦਾ ਲਾਤਾ ਵੀ ਜਦੋਂ ਤੁਹਾਨੂੰ ਲੋੜ ਪਵੇ ਤੁਸੀਂ ਲੈ ਲਿਆ ਕਰਨਾ, ਅਸੀਂ ਮਾਇਆ ਆਪੇ ਪਾ ਦਿਆ ਕਰਾਂਗੇ। ਐਵੇਂ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਮਿਹਰ ਕੀਤੀ। ਸੋ ਸਤਿਗੁਰ ਸਾਰੇ ਕਾਜ ਸਵਾਰਨ ਵਾਲੇ ਆ, ਪਰ ਸ਼ਰਧਾ ਭਾਵਨਾ ਬੰਦੇ ਦੇ ਅੰਦਰ ਹੋਵੇ ਨਾ ਤੇ ਬਹੁਤ ਕੁਛ ਮਹਾਰਾਜ ਦੇ ਘਰੋਂ ਪ੍ਰਾਪਤ ਹੋ ਜਾਂਦਾ। ਮਹਾਰਾਜ ਦੇ ਘਰ ਕਿਸੇ ਚੀਜ਼ ਦੀ ਕਮੀ ਨਹੀਂ ਹੈ। ਮਹਾਰਾਜ ਸਾਰਿਆਂ ਦੇ ਦਾਤੇ ਹਨ, ਸਾਰਿਆਂ ਨੂੰ ਦਾਤਾਂ ਦੇਣ ਵਾਲੇ ਹਨ। ਐਵੇਂ ਖਾਲਸਾ ਜੀ ਹੱਡ ਬੀਤੀ ਮਾਤਾ ਜੀ ਨਾਲ ਹੋਈ, ਦਾਸਿਆਂ ਨੂੰ ਪ੍ਰੇਰਿਤ ਕਰਕੇ ਮਹਾਰਾਜ ਨੇ ਭੇਜਿਆ। ਐਵੇਂ ਦੀਆਂ ਦਾਸ ਕੋਲੇ ਬਹੁਤ ਸਾਰੀਆਂ ਹੱਡ ਬੀਤੀਆਂ, ਜ਼ਰੂਰ ਆਪ ਜੀਆਂ ਨੂੰ ਇੱਕ ਇੱਕ ਕਰਕੇ ਸੁਣਾਵਾਂਗਾ। ਮਹਾਰਾਜ ਨੇ ਬੜੀ ਬੇਅੰਤ ਕਿਰਪਾ ਕੀਤੀ, ਬਹੁਤ ਖੁਸ਼ੀ ਮਹਾਰਾਜ ਨੇ ਬਖਸ਼ੇ। ਇਹੋ ਜਿਹੀਆਂ ਮਾਤਾਵਾਂ ਦੀਆਂ ਅਸੀਸਾਂ ਖਾਲਸਾ ਜੀ ਲੈ ਕੇ ਜਿਹੜੇ ਜੀਵਨ ਬਣਦੇ ਆ। ਜਿਹੜਾ ਕੋਈ ਗਰੀਬ ਗੁਰਬਾ, ਜਿਵੇਂ ਆ ਧੀਆਂ ਦੇ ਵਿਆਹ ਕੀਤੇ ਤੇ ਕਈ ਇਹੋ ਜਿਹੇ ਬਜ਼ੁਰਗ ਸਨ ਵਿੱਚ ਜਿਨ੍ਹਾਂ ਨੇ ਬਹੁਤ ਅਸੀਸਾਂ ਦਿੱਤੀਆਂ। ਜਿਹੜਾ ਘਰ ਖਾਲਸਾ ਜੀ ਆਪਾਂ ਦੋ ਬਣਾਉਣੇ ਸ਼ੁਰੂ ਕੀਤੇ ਆ, ਇੱਕ ਦੀ ਕੱਲ੍ਹ ਨੂੰ ਨੀਂਹ ਪੱਥਰ ਸ਼ਾਇਦ ਧਰ ਦਈਏ ਡੇਰੇ ਬਾਬੇ ਨਾਨਕ ਵਾਲੇ ਦਾ, ਤੇ ਇੱਕ ਤੇ ਖਾਲਸਾ ਜੀ ਲੈਂਟਰ ਤੱਕ ਪਹੁੰਚ ਗਿਆ। ਉਹ ਸਾਰੇ ਕਾਰਜ ਆਪ ਸੰਗਤਾਂ ਦੇ ਸਹਿਯੋਗ ਨਾਲ ਹੁੰਦੇ ਆ। ਮਹਾਰਾਜ ਕਿਰਪਾ ਕਰਨ। ਮੇਰੀ ਇਹੋ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਹੈ ਕਿ ਪਾਤਸ਼ਾਹ ਜੀ ਜਿਹੜੇ ਸੇਵਾ ਕਰਦੇ ਹਨ ਉਹਨਾਂ ਨੂੰ ਬੇਅੰਤ ਬਖਸ਼ਿਓ, ਤੇ ਮਹਾਰਾਜ ਬੇਅੰਤ ਬਖਸ਼ਣ ਦੇ ਨਾਲ ਉਹਨਾਂ ਨੂੰ ਇਹ ਦਿਲ ਵੀ ਬਖਸ਼ਿਓ ਵੀ ਉਹ ਫਿਰ ਗਰੀਬਾਂ ਦੀ ਸੇਵਾ ਵਿੱਚ ਹਾਜ਼ਰ ਹੋਣ। ਮਹਾਰਾਜ ਸੇਵਾ ਤਨ ਮਨ ਧਨ ਕਰਕੇ ਕਰਿਆ ਕਰਨ ਤਾਂ ਜੋ ਕਿਸੇ ਗਰੀਬ ਗੁਰਬੇ ਨੂੰ ਕੁੱਲੀ ਮਿਲ ਜਾਵੇ, ਜੁੱਲੀ ਮਿਲ ਜਾਵੇ। ਸੋ ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਦਾਤਿਆਂ ਦੇ ਦਾਤੇ ਆ, ਸਭ ਨੂੰ ਦੇਣ ਵਾਲੇ ਆ। ਮਹਾਰਾਜ ਕਿਰਪਾ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।